ਚੀਤੇ ਦਾ ਤਾਂ ਪਤਾ ਲੈਣ ਨੂੰ ਰਾਤ ਮੁਲਾਜ਼ਮਾਂ ਦੇ ਵੀ ਬਹੁਤ ਫੋਨ ਆਏ, CID ਤੱਕ ਫੋਨ ਆਏ ਵੀ ਚੀਤਾ ਫਿਰਦਾ। ਚੋਰਾਂ ਕੇਬਲਾਂ ਬਹੁਤ ਲਹਿੰਦੀਆਂ, ਚੋਰਾਂ ਦਾ ਪਤਾ ਨਹੀਂ ਕੋਈ ਲੈਂਦਾ ਵੀ ਤੁਹਾਡੇ ਯਾਰ ਚੋਰ ਵੀ ਫਿਰਦੇ ਆ।
ਵੇਖਿਆ ਬਈ ਚੀਤਾ?
ਨਾ।
ਹਾਂ।
ਨਹੀਂ, ਚੀਤੇ ਦੀ ਪੂਛ ਨਹੀਂ ਵੇਖੀ, ਚੀਤਾ ਕੀ ਵੇਖਣਾ, ਕਿਹੋ ਜਿਹਾ ਹੁੰਦਾ ਉਹ।
ਜਿਹੜਾ ਨਿਰਮਲ ਸਿੰਘ ਸਾਬਕਾ ਸਰਪੰਚ ਦਾ ਘਰ ਪੈਂਦਾ ਮਹਿਣਾ ਰੋਡ ਤੇ, ਤੇ ਉਹ ਰੋਡ ਦੇ ਉੱਤੇ ਕਹਿੰਦੇ ਵੀ ਚੀਤਾ ਫਿਰਦਾ, ਵੀ ਉਧਰ ਜਿਹੜਾ ਵੀ ਜਾਣ ਵਾਲਾ ਹੈਗਾ ਤੇ ਉਧਰ ਆਪਦਾ ਖਿਆਲ ਨਾਲ ਜਾਇਓ, ਕੋਈ ਆਪਦਾ ਕੋਈ ਨਾਲ ਹਥਿਆਰ ਲੈ ਕੇ ਜਾਏ।
ਸਵਾਗਤ ਆ ਮਿੱਤਰੋ PB29 Dhudike channel ਤੇ। ਜਿਹੜੀ ਰਾਤ ਦੀ ਇੱਕ ਗੱਲ ਚੱਲ ਰਹੀ ਆ ਵੀ ਚੀਤਾ ਆ ਗਿਆ ਜਾਂ ਸ਼ੇਰ ਆ ਗਿਆ, ਆਪਾਂ ਬੁੱਗੀਪੁਰੇ ਦੇ ਪਿੰਡ ਦੇ ਵਿੱਚ ਖੜੇ ਆ, ਸਰਪੰਚ ਸਾਹਿਬ ਦੇ ਆਪਾਂ ਘਰ ਮੂਹਰੇ ਖੜੇ ਆ। ਇਹ ਜਿਹੜਾ ਘਰ ਆ ਬਾਈ ਜੀ ਦਾ ਆਪਣਾ ਬੁੱਗੀਪੁਰੇ ਪਿੰਡ ਤੋਂ ਜਿਹੜਾ ਮਹਿਣੇ ਨੂੰ ਰਾਹ ਜਾਂਦਾ, ਜਿਸ ਰਾਹ ਤੇ ਜਿਹੜੀ ਇਹ ਗੱਲ ਉੱਡੀ ਆ ਵੀ ਚੀਤਾ ਆ ਗਿਆ, ਵੀ ਇਹਨਾਂ ਨੇ ਦੇਖਿਆ ਜਾਂ ਇਹਨਾਂ ਦੇ ਕੈਮਰਿਆਂ ਦੇ ਵਿੱਚ ਆਇਆ ਜਾਂ ਕਿਹੜੇ ਬੰਦੇ ਨੇ ਪਿੰਡ ਦੇ ਨੇ ਵੇਖਿਆ, ਉਹ ਆਪਾਂ ਸਾਰੀ ਗੱਲਬਾਤ ਕਰਾਂਗੇ। ਕਿਉਂਕਿ ਆਸ-ਪਾਸ ਦੇ ਪਿੰਡਾਂ ਦੇ ਵਿੱਚ ਬਈ ਉਹ ਅਨਾਊਂਸਮੈਂਟਾਂ ਜਿਹੜੀਆਂ ਗੁਰਦੁਆਰਿਆਂ ਦੇ ਵਿੱਚ ਬੇਨਤੀਆਂ ਹੋਈ ਜਾਂਦੀਆਂ ਕਿ ਬਈ ਚੀਤਾ ਆ ਗਿਆ, ਸਾਵਧਾਨ ਰਹੋ। ਇਸ ਗੱਲ ਦੇ ਵਿੱਚ ਕਿੰਨੀ ਕੁ ਜ਼ਿਆਦਾ ਸੱਚਾਈ ਆ? ਪਿੰਡ ਦੇ ਜਿਹੜੇ ਸਾਰੇ ਮੋਹਤਬਰ ਬੰਦੇ ਆਪਣੇ ਕੋਲੇ ਖੜੇ ਆ ਬੁੱਗੀਪੁਰੇ ਪਿੰਡ ਦੇ ਮੋਗੇ ਦੇ ਕੋਲੇ, ਕਿਉਂਕਿ ਮਹਿਮੇ ਵਾਲੇ ਵੀ ਅਨਾਊਂਸਮੈਂਟ ਹੋਈ, ਪਿੰਡ ਝੰਡਿਆਣੇ ਹੋਈ ਆ, ਮਹਿਣੇ ਹੋਈ ਆ, ਕੋਈ ਕਹਿੰਦਾ ਕੱਟਾ ਚੱਕ ਕੇ ਲੈ ਗਿਆ, ਕੋਈ ਕਹਿੰਦਾ ਪੰਪ ਤੇ ਜਾ ਵੜਿਆ। ਸਾਰੀ ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ। ਤੇ ਪਹਿਲਾਂ ਤਾਂ ਪਿੰਡ ਤੁਹਾਡਾ ਜੀ ਇਹ ਦੱਸ ਦਿਓ ਜੀ, ਉਹਦਾ ਨਾਂ, ਆਪਦਾ ਨਾਂ ਦੱਸ ਦਿਓ ਜੀ।
ਨਿਰਮਲ ਸਰਪੰਚ, ਪਿੰਡ ਬੁੱਗੀਪੁਰਾ।
ਹਾਂਜੀ, ਬੁੱਗੀਪੁਰਾ ਜੀ। ਤੇ ਵੀਰੇ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਬੱਬੂ ਹੈ ਜੀ, ਪਿੰਡ ਬੁੱਗੀਪੁਰਾ।
ਬੁੱਗੀਪੁਰਾ। ਤੁਸੀਂ ਸਾਰੇ ਬੁੱਗੀਪੁਰੇ ਪਿੰਡ ਦੇ ਹੀ ਵਾਸੀ ਹੋ, ਹਨਾ ਜੀ?
ਬੁੱਗੀਪੁਰੇ ਦੇ ਹਾਂ ਜੀ।
ਤੇ ਜਿਹੜੀ ਬਾਈ ਇਹ ਰਾਤ ਦੀ ਗੱਲ ਇਸੇ ਰਾਹ ਦੀ ਹੀ ਚੱਲ ਰਹੀ ਆ?
ਇਸੇ ਰਾਹ ਦੀ ਚੱਲ ਰਹੀ ਆ। ਸਾਨੂੰ ਵੀ ਸੋਸ਼ਲ ਮੀਡੀਆ ਰਾਹੀਂ ਗਾਂਹ ਮਤਲਬ ਦੋਸਤਾਂ ਮਿੱਤਰਾਂ ਨੇ ਵੀਡੀਓ ਭੇਜੀ, ਕਿਸੇ ਨੇ ਰਿਕਾਰਡਿੰਗ ਭੇਜੀ, ਕਿਸੇ ਨੇ ਕੋਈ 9 ਮਿੰਟ ਦੀ ਆਵਾਜ਼ ਭੇਜੀ ਬਈ ਐਂ ਕਰਕੇ ਤੁਹਾਡੇ ਮਹਿਣਾ ਰੋਡ ਤੇ ਚੀਤਾ ਆ ਗਿਆ। ਤੇ ਮੈਂ ਉਦੋਂ ਹੀ ਸਰਪੰਚ ਸਾਹਿਬ ਨਾਲ ਸੰਪਰਕ ਕੀਤਾ ਤੇ ਆਹ ਉਹੋ ਹੀ ਰੋਡ ਦੀ ਗੱਲ ਚੱਲ ਰਹੀ ਆ, ਇਸੇ ਰੋਡ ਦੀ ਗੱਲ ਚੱਲ ਰਹੀ ਆ। ਇਹ ਬੁੱਗੀਪੁਰੇ ਤੋਂ ਮਹਿਣੇ ਨੂੰ ਜਾਂਦਾ। ਤੇ ਅਸੀਂ ਤਕਰੀਬਨ ਕੈਮਰੇ ਕੂਮਰੇ ਵਿੱਚ ਵੀ ਜਵਾਕਾਂ ਨੂੰ ਕਿਹਾ ਵੀ ਵੇਖੋ ਕੱਢ ਕੇ ਵੀ ਕੋਈ ਲੰਘਦੀ ਕੋਈ ਰਾਤ ਜਾਂ ਕੱਲ੍ਹ ਰਾਤ ਦੀ ਹੋਵੇ। ਐਸੀ ਕੋਈ ਗੱਲ ਨਹੀਂ, ਨਾ ਹੀ ਕਿਸੇ ਨੇ ਵੇਖਿਆ। ਬਸ ਆਹ ਫੋਟੋਆਂ ਹੀ ਵੇਖ ਰਹੇ ਆ ਨੈਟ ਤੇ ਵੀ ਬੁੱਗੀਪੁਰੇ ਆ ਗਿਆ, ਬੁੱਗੀ।
ਫੋਟੋਆਂ ਤੇ ਹੀ ਵੇਖਿਆ ਜਾਣੀ ਵੀ।
ਫੋਟੋਆਂ ਤੇ ਵੇਖਿਆ ਵਾ, ਰਿਐਲਿਟੀ 'ਚ ਨਹੀਂ ਵੇਖਿਆ।
ਕਿਉਂਕਿ ਸਾਡੇ ਪਿੰਡਾਂ 'ਚ ਵੀ ਐਂ ਕਹਿੰਦੇ ਬੁੱਗੀਪੁਰੇ ਦੇ ਬੰਦੇ ਨੇ ਵੇਖਿਆ ਵੇ, ਉਹ ਗੱਲ ਹੀ ਅਫਵਾਹ ਗਾਂਹ ਦੀ ਗਾਂਹ ਚੱਲੀ ਜਾਂਦੀ ਆ।
ਬਾਈ, ਵੇਖਿਆ ਤਾਂ ਕਿਸੇ ਨੇ ਵੀ ਨਹੀਂ।
ਹਾਂ, ਕਾਰਨ ਕੀ ਹੋ ਸਕਦਾ ਜਿਹੜੀ ਰਾਤ ਨੂੰ ਅਫਵਾਹ ਉਡਾਉਣ ਦਾ? ਕਿਉਂਕਿ ਰਾਤ ਨੂੰ
ਸਾਨੂੰ ਤਾਂ ਐਂ ਲੱਗਿਆ ਵੀ ਆ ਨਾ ਕੇਬਲਾਂ ਲਾਉਂਦੇ ਆ ਚੋਰ ਸਾਡੇ ਵੀ ਰਾਤ 20-25 ਮੋਟਰਾਂ ਤੋਂ ਲੱਥੀਆਂ, ਵੀ ਕਿਤੇ ਉਹਨਾਂ ਨੇ ਹਟਾ ਤੇ ਵੀ ਲੋਕ ਜਿਹੜੇ ਆਮ ਆ, ਤੁਹਾਨੂੰ ਪਤਾ ਪਬਲਿਕ ਆ, ਉਹ ਸਹਿਮ ਦਾ ਮਾਹੌਲ ਬਣ ਜਾਂਦਾ, ਘਰਾਂ ਚੋਂ ਨਹੀਂ ਜਾਂਦਾ, ਅਗਲਾ ਕਹਿੰਦਾ ਪਰਿਵਾਰ ਹੀ ਨਹੀਂ ਜਾਣ ਦਿੰਦਾ। ਹਾਂ। ਇਹ ਮੈਂ ਤਾਂ ਰਾਤ ਵੀ ਕਿਹਾ ਸੀ, ਮੈਂ ਕਿਹਾ ਗੌਰ ਰੱਖੋ, ਇਹ ਨਾ ਹੋਵੇ ਉਦੋਂ ਨੂੰ ਉਧਰ ਖੇਤ ਮੋਟਰਾਂ ਹੀ ਖੋਲ੍ਹ ਕੇ ਲੈ ਜੇ ਕੋਈ, ਤੇ ਆਪਾਂ ਚੀਤੇ ਚੀਤੇ 'ਚ ਰਹਿ ਜਾਈਏ। ਚੀਤੇ ਦਾ ਤਾਂ ਪਤਾ ਲੈਣ ਨੂੰ ਰਾਤ ਮੁਲਾਜ਼ਮਾਂ ਦੇ ਵੀ ਬਹੁਤ ਫੋਨ ਆਏ, CID ਤੱਕ ਫੋਨ ਆਏ ਵੀ ਚੀਤਾ ਫਿਰਦਾ। ਚੋਰਾਂ ਕੇਬਲਾਂ ਬਹੁਤ ਲਹਿੰਦੀਆਂ, ਚੋਰਾਂ ਦਾ ਪਤਾ ਨਹੀਂ ਕੋਈ ਲੈਂਦਾ ਵੀ ਤੁਹਾਡੇ ਯਾਰ ਚੋਰ ਵੀ ਫਿਰਦੇ ਆ।
ਹਾਂ।
ਚੋਰਾਂ ਦਾ ਪਤਾ ਲਿਆ ਕਰੋ ਭਰਾਵੋ, ਇਹੋ ਜਿਹਾ ਨਾ ਪਤਾ ਲਿਆ ਕਰੋ ਜਿਹੜਾ ਅਫਵਾਹਾਂ ਹੋਣ। ਜਿਹੜੇ ਸੱਚ ਆ, ਰਾਤ 20 ਮੋਟਰਾਂ ਦੀਆਂ ਕੇਬਲਾਂ ਲੱਥੀਆਂ, ਉਹ ਜਿਹਾ ਕੋਈ ਪਤਾ ਲਿਆ ਕਰੋ। ਇਹਨਾਂ ਦਾ ਮੁਲਾਜ਼ਮਾਂ ਨੂੰ ਵੀ ਬੇਨਤੀ ਹੈ ਵੀ ਇਹੋ ਜਿਹੀ ਕੋਈ
ਕੋਲੇ ਸਾਡੇ ਰੋਡ ਬਣ ਰਿਹਾ ਮਹਿਣਾ, ਕੋਈ 50 ਬੰਦੇ ਉੱਥੇ ਲੱਗੇ ਹੋਏ ਆ, ਪਰ ਉਹਨਾਂ ਨੇ ਦੇਖਿਆ ਤਾਂ ਐਵੇਂ ਲੋਕਾਂ ਦੀ ਹਵਾ ਉਡਾਈ ਵੀ ਆ। ਕੋਈ ਅਸੀਂ ਨਹੀਂ ਦੇਖਿਆ, ਜਿਵੇਂ ਕਹਿ ਦਈਏ ਫਲਾਨਾ ਵੇਖਿਆ, ਧੋਖਾ ਵਾਧੂ ਵਾਲੇ, ਸਿਰਫ ਚੋਰਾਂ ਦੀ ਉਡਾਈ ਵੀ ਆ, ਜਿਨ੍ਹਾਂ ਨੇ ਤਾਰਾਂ ਲਾਹੁਣੀਆਂ, ਕੋਈ ਉਹਦਾ ਦਾ ਇਹ।
ਆ ਜੀ ਰੋਡ ਬਣ ਰਿਹਾ ਨੈਸ਼ਨਲ ਹਾਈਵੇ।
ਹਾਂਜੀ।
ਨੈਸ਼ਨਲ ਹਾਈਵੇ ਬਣ ਰਿਹਾ, ਉੱਥੇ ਤਾਂ ਕੰਮ ਚੱਲਦਾ ਹੀ ਰਹਿੰਦਾ ਦਿਨ ਪਰ ਰਾਤ, ਬੰਦ ਹੀ ਨਹੀਂ ਹੁੰਦਾ। ਜੇ ਦੇਖਿਆ ਹੋਵੇ ਤਾਂ ਉਹ ਬੰਦੇ ਤਾਂ ਤਕਰੀਬਨ ਆਏ ਵੀ ਨਹੀਂ ਕਿ ਇੱਕ ਥਾਂ ਇਕੱਠੇ ਬੈਠੇ ਆ, ਉਹ ਤਾਂ ਸਾਰੇ ਰੋਡ ਤੇ ਨਵਾਂ ਬਣ ਰਿਹਾ ਰੋਡ ਹਾਈਵੇ, ਉੱਥੇ ਫਿਰਦੇ ਹੀ ਰਹਿੰਦੇ ਆ। ਕੋਈ ਐਸੀ ਗੱਲ ਨਹੀਂ ਕਿ ਅਫਵਾਹ ਹੀ ਸੀਗੀ ਤੇ ਐਵੇਂ ਲੋਕਾਂ ਨੂੰ ਡਰ ਨਹੀਂ ਪੈਦਾ ਕਰਨਾ ਚਾਹੀਦਾ। ਜਿਹਨੇ ਵੀ ਫੈਲਾਈ ਆ, ਉਹਦੀ ਮਾੜੀ ਗੱਲ ਆ। ਦੇਖੋ, ਐਵੇਂ ਲੋਕਾਂ ਨੂੰ ਸ਼ੀਸ਼ੋ ਪੰਜ ਚ ਪਾ ਦੇਣਾ। ਆਈ ਆ।
ਮੈਨੂੰ ਮੋਗੇ ਸੀਆਈਡੀ ਦੇ ਫੋਨ ਆਇਆ ਸੀਗਾ, ਪੁਲਿਸ ਦੇ ਮਹਿਕਮੇ ਦਾ।
ਹਾਂਜੀ।
ਉਹਨਾਂ ਨੂੰ ਮੈਂ ਇਹੀ ਰਾਏ ਦਿੱਤੀ, ਮੈਂ ਕਿਹਾ ਨਹੀਂ, ਕੁਛ ਨਹੀਂ, ਅਸੀਂ ਨਹੀਂ ਦੇਖਿਆ ਗਾ। ਫਿਰ ਉਹਨਾਂ ਨੇ ਮੇਰੇ ਤੋਂ ਭਾਈ ਦਾ ਨੰਬਰ ਵੀ ਲਿਆ ਵੀ ਕਿਹਨੇ ਦੱਸਿਆ, ਆਵਾਜ਼ ਦਵਾਈ ਆ। ਉਹ ਕਹਿੰਦੇ ਮੈਂ ਉਹਨੂੰ ਪੁੱਛਦਾ। ਮੈਂ ਵੀ ਅਸੀਂ ਤਾਂ ਕੋਈ ਨਹੀਂ ਵੇਖਿਆ, ਨਾਲੇ ਅਸੀਂ ਹਰ ਤਾਂ ਮਹਿਣਾ ਰੋਡ ਤੇ ਰਹਿ ਰਹੇ ਹਾਂ। ਉਦੋਂ ਪਰੇ ਮੁਰਗੀ ਖਾਨਾ, ਸਾਡੇ ਘਰ ਬਹੁਤ ਆ।
ਆ ਦੇਖੋ ਜੀ, ਕਿੰਨੇ ਘਰ ਆ, ਗਾਂਹ ਵੀ ਘਰ ਆ, ਕਿਸੇ ਨੇ ਨਹੀਂ ਵੇਖਿਆ, ਕਿਸੇ ਬੰਦੇ ਨੇ ਵੀ ਨਹੀਂ ਵੇਖਿਆ। ਚਾਰ ਘਰ ਤਾਂ ਆਹ ਵਾ, ਪੰਜ ਗਾਂਹ ਵੀ ਘਰ ਆ, ਉਦੋਂ ਗਾਂਹ ਵੀ ਖੇਤਾਂ 'ਚ ਰਹਿ ਰਿਹਾ ਇੱਕ ਬੰਦਾ, ਕੋਈ ਜਮਾਂ ਹੀ।
ਲੈ ਮਿੱਤਰੋ, ਇਹੋ ਜਿਹੀਆਂ ਅਫਵਾਹਾਂ ਤੋਂ ਦੂਰ ਹੀ ਰਹੋ, ਬਚਣ ਦੀ ਲੋੜ ਆ, ਕਿਉਂਕਿ ਇਹ ਸਾਰਾ ਉਹ ਏਰੀਆ ਵਾ ਬੁੱਘੀਪੁਰੇ ਤੋਂ ਜਿਹੜਾ ਮਹਿਣਾ ਰੋਡ ਆ, ਜਿੱਥੇ ਕਿ ਅਫਵਾਹ ਰਾਤ ਦੀ ਉੱਡਦੀ ਸੀ ਵੀ ਚੀਤਾ ਆ ਗਿਆ। ਚਲੋ ਜੇ ਕਿਸੇ ਵੀਰ ਨੇ ਬੇਨਤੀ ਕਰਾਈ ਵੀ ਆ, ਉਹਨੇ ਤਾਂ ਚਲੋ ਇੱਕ ਹਨਾ ਵੀ ਬਚਾਅ ਦੇ ਤੌਰ ਤੇ ਕਰਾ ਵੀ ਦਿੱਤੀ ਹੋਊਗੀ, ਵੀ ਕਈ ਵਾਰੀ ਸੱਚ ਵੀ ਹੋ ਸਕਦਾ। ਪਰ ਜਦੋਂ ਆਪਾਂ ਦਿਨੇ ਸਾਰੀ ਛਾਣਬੀਣ ਕੀਤੀ, ਬੁੱਟਰ ਗਏ, ਮਹਿਣੇ ਦੇ ਗਏ, ਪਰ ਸਾਰਿਆਂ ਨੇ ਇਹੀ ਕਿਹਾ ਵੀ ਬਾਈ ਹੋਊਗਾ, ਪਰ ਦੇਖਿਆ ਕਿਸੇ ਨੇ ਨਹੀਂ। ਠੀਕ ਹੈ ਨਾ, ਦੇਖਿਆ ਨੇ ਸਾਰਿਆਂ ਨੇ ਫੋਟੋਆਂ ਤੇ ਹੀ ਆ, ਗਾਂਹ ਦੀਆਂ ਜਿਹੜੀਆਂ ਫੋਟੋਆਂ ਆਈ ਜਾਂਦੀਆਂ।
ਅਸੀਂ ਤਾਂ ਹੋਊਗਾ ਵੀ ਨਹੀਂ ਕਹਿੰਦੇ। ਕਿਉਂ ਜਿਹੜੇ ਐਵੇਂ ਝੂਠ ਮਾਰਦੇ, ਉਹ ਮਾੜੀ ਗੱਲ ਆ, ਅਸੀਂ ਤਾਂ ਹੋਊਗਾ ਵੀ ਨਹੀਂ ਕਹਿੰਦੇ।
ਹੈ ਵੀ ਹੈ ਨਹੀਂ।
ਇੱਥੇ ਰਹਿੰਦੇ 24 ਘੰਟੇ ਅਸੀਂ।
ਹਾਂਜੀ।
ਬਾਕੀ ਤੁਹਾਡਾ ਬਹੁਤ ਧੰਨਵਾਦ ਆ ਜੀ।
ਹਾਂਜੀ।
PB29 Dhudike ਬਾਈ ਦਾ ਬਣਿਆ ਵਾ।
ਧੰਨਵਾਦ
ਵਿਚਾਰੇ ਨੇ ਸਾਰੇ ਪਿੰਡਾਂ 'ਚ ਜਾ ਕੇ ਅੱਜ ਬਾਈ ਨੇ ਸੱਚ ਸਾਹਮਣੇ ਲਿਆਂਦਾ ਵਾ। ਬਾਈ ਢੁੱਡੀਕੇ ਵਾਲੇ ਦਾ ਤਹਿ ਦਿਲੋਂ।
ਧੰਨਵਾਦ ਜੀ ਤੁਹਾਡਾ ਸਮਾਂ ਦੇਣ ਲਈ। ਤੇ ਆਹ ਸਾਰਾ ਮਿੱਤਰੋ ਉਹ ਰੋਡ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਾਹਲਿਆਂ ਦੀਆਂ ਰਿਕਾਰਡਿੰਗਾਂ ਚੱਲੀ ਜਾਂਦੀਆਂ। ਕੋਈ ਕਹਿ ਜਾਂਦਾ ਬਾਈ ਨਹਿਰ ਤੇ ਤੁਰਿਆ ਜਾਂਦਾ ਵੇਖਿਆ ਮੈਂ, ਇੱਧਰ ਨੂੰ ਵੇਖਿਆ, ਜਿਵੇਂ GPS ਲਾਇਆ ਹੁੰਦਾ ਮਗਰ ਮਗਰ ਤੁਰਦਾ, ਐਂ ਕਰਦੇ ਨਾ ਬਾਈ।
ਗੱਲ ਆ ਬਾਈ, ਐਂ ਕਰ। ਹਾਂ। ਇਹਦਾ ਚੀਤੇ ਦੇ ਨਾ ਉਹ ਲਾਈ ਫਿਰਦੇ ਆ GPS ਜਿਹੜਾ ਲੱਗਾ।
GPS ਟਰੈਕਰ ਲਾਇਆ।
ਕਹਿ ਦੇਣੀ ਗੱਲ ਯਾਰ।
ਲੈ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ। ਸਰਪੰਚ ਸਾਹਿਬ ਦੇ ਘਰੇ ਸੀ ਆਪਾਂ ਬੁੱਘੀਪੁਰੇ ਮਹਿਣਾ ਰੋਡ ਤੇ, ਤੇ ਬਾਈ ਹੁਣੀ ਕਹਿੰਦੇ ਆਪਾਂ ਕੋਈ ਵੇਖਿਆ ਬਾਈ ਚੀਤਾ?
ਨਾ।
ਹਾਂ।
ਨਹੀਂ, ਚੀਤੇ ਦੀ ਪੂਛ ਨਹੀਂ ਵੇਖੀ, ਚੀਤਾ ਕੀ ਵੇਖਣਾ, ਕਿਹੋ ਜਿਹਾ ਹੁੰਦਾ ਉਹ।
ਤੇ ਜਿਹੜੇ ਕਹੀ ਜਾਂਦੇ ਆ।
ਰਾਤ ਨੂੰ 11 ਵਜੇ ਆਉਣੇ, ਸਾਨੂੰ ਤਾਂ ਭੈਣ ਚੋ ਕੋਈ ਕੁੱਤੇ ਦੇ ਬਲੂੰਗੜਾ ਨਹੀਂ ਦੀਂਹਦਾ ਤੇ ਚੀਤਾ ਦਿਸੂ, ਲੋਕ ਘਰੇ ਖੜ ਜਾਣਗੇ।
ਵੀਡੀਓ ਬਣਾਈ ਜਾਂਦਾ ਉਹ।
ਹਾਂ।
ਚੋਰ ਦੀਂਹਦੇ ਆ ਕੇਬਲਾਂ ਲਾਹੁਣ ਵਾਲੇ, ਮੈਂ ਕਿਹਾ
ਉਹ ਨਹੀਂ ਦੀਂਹਦੇ।
ਠੀਕ ਆ ਬਾਈ ਜੀ, ਧੰਨਵਾਦ ਤੁਹਾਡਾ।
ਧੰਨਵਾਦ ਜੀ। ਸੋ ਸਾਰੇ ਮੋਹਤਬਰ ਸੱਜਣ
ਹਵਾ ਫੈਲਾ ਰਹੇ, ਅਸੀਂ ਨਿਊਜ਼ ਨੂੰ ਮੰਨਦੇ ਨਹੀਂ ਜਿੰਨਾ ਚਿਰ ਅੱਖੀਂ ਨਾ ਦੇਖੀ। ਇਹ ਡਰਾ ਤਾਂ ਜਿਹਨੂੰ ਮਰਜ਼ੀ ਲਓ ਗੱਲਾਂ ਨਾਲ।
ਹਾਂਜੀ।
ਠੀਕ ਆ, ਅਸੀਂ ਉਨੀ ਗੱਲ ਕਰਦੇ ਜਿੰਨੀ ਹੈਗੀ, ਅੱਖੀਂ ਵੇਖੀ ਗੱਲ ਕਰਾਂਗੇ, ਕਿਸੇ ਸੁਣੀ ਗੱਲ ਨਹੀਂ ਕਰਦੇ।
ਠੀਕ ਹੈ ਜੀ, ਧੰਨਵਾਦ।
ਨਾਲ ਤਾਂ ਬਹੁਤ ਤੁਹਾਨੂੰ ਪਤਾ ਝੂਠ ਮਾਰਦਾ ਇੱਕ।
ਹਾਂਜੀ।
ਠੀਕ ਆ ਬਾਈ।
ਠੀਕ ਹੈ।
ਬਾਬਾ ਜੀ, ਅਸੀਂ ਤਾਂ ਨਹੀਂ ਚੀਤਾ ਦੇਖਿਆ। ਅੱਛਾ। ਤੁਸੀਂ ਕਿਤੇ ਫਿਰਦਾ ਫੁਰਦਾ ਦੇਖਿਆ ਹੋਵੇ, ਕਿਤੇ ਵੇਖਿਆ ਤੁਸੀਂ?
ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਦਾਸ ਸੁਖਦੇਵ ਸਿੰਘ ਖਾਲਸਾ ਉਰਫ ਲੱਡੂ ਤੇ ਪਿੰਡ ਮੇਰਾ ਬੁੱਘੀਪੁਰਾ ਜੀ। ਅਨਾਉਂਸਮੈਂਟ ਸੁਣੀ ਸੀਗੀ ਗੁਰਦੁਆਰਾ ਬਾਬਾ ਬੂਟਾ ਸਿੰਘ ਦੇ ਪਵਿੱਤਰ ਦਰਬਾਰ ਦੇ ਵਿੱਚੋਂ ਕਿ ਪਿੰਡ ਦੇ ਵਿੱਚ ਆ ਮਹਿਣਾ ਰੋਡ, ਜਿਹੜਾ ਨਿਰਮਲ ਸਿੰਘ ਸਾਬਕਾ ਸਰਪੰਚ ਦਾ ਘਰ ਪੈਂਦਾ ਮਹਿਣਾ ਰੋਡ ਤੇ, ਤੇ ਉਹ ਰੋਡ ਦੇ ਉੱਤੇ ਕਹਿੰਦੇ ਵੀ ਚੀਤਾ ਫਿਰਦਾ, ਵੀ ਉਧਰ ਜਿਹੜਾ ਵੀ ਜਾਣ ਵਾਲਾ ਹੈਗਾ ਤੇ ਉਧਰ ਆਪਦਾ ਖਿਆਲ ਨਾਲ ਜਾਇਓ, ਕੋਈ ਆਪਦਾ ਕੋਈ ਨਾਲ ਹਥਿਆਰ ਲੈ ਕੇ ਜਾਇਓ। ਸੋ ਮੈਂ ਸਮਝਦਾ ਵੀ ਇਹ ਜਿਹੜੀਆਂ ਅਫਵਾਹਾਂ ਹੈਗੀਆਂ ਸ਼ਰਾਰਤੀ ਅਨਸਰਾਂ ਦੇ ਵੱਲੋਂ, ਜਿਹੜੀਆਂ ਗੁੰਮਰਾਹਕੁੰਨ ਜਿਹੜੀਆਂ ਅਫਵਾਹਾਂ, ਇਹ ਨਹੀਂ ਫੈਲਾਉਣੀਆਂ ਚਾਹੀਦੀਆਂ, ਕਿਉਂਕਿ ਇੱਥੇ ਚੀਤੇ ਆਉਣ ਦਾ ਕੋਈ ਵੀ ਕਿਸੇ ਵੀ ਕਿਸਮ ਦਾ ਮੈਨੂੰ ਲੱਗਦਾ ਵਾ ਵੀ ਨਹੀਂ ਹੈ ਕੋਈ ਉਹ, ਕਿਉਂਕਿ ਸਾਡੇ ਕੋਲ ਤਾਂ ਜੰਗਲ ਵੀ ਹੈ ਨਹੀਂਗਾ ਵੀ ਜਿੱਥੋਂ ਚੀਤੇ ਭੱਜ ਕੇ ਇੱਥੇ ਆ ਜਾਣ। ਹਾਂ, ਰੋਪੜ ਦਾ ਏਰੀਆ, ਇੱਧਰ ਦਾ ਏਰੀਆ, ਚੰਡੀਗੜ੍ਹ, ਉੱਧਰ ਤਾਂ ਮੰਨ ਸਕਦੇ ਹਾਂ। ਸੋ ਮੈਂ ਉਹਨਾਂ ਮਤਲਬ ਵੀਰਾਂ ਅੱਗੇ ਬੇਨਤੀ ਕਰਦਾ, ਇਹੋ ਜਿਹੀਆਂ ਅਫਵਾਹਾਂ ਨਾ ਫੈਲਾਉਣ। ਤੇ ਮੈਂ ਵੀ ਇਸ ਦਹਿਸ਼ਤ ਦੇ ਵਿੱਚ ਸੀਗਾ, ਪਰ ਹੁਣ ਸਾਰੀ ਇਹ ਜਿਹੜੀ ਪੜਤਾਲ ਨਿਕਲ ਕੇ ਬਾਹਰ ਆ ਰਹੀ ਆ, ਉਹਦੇ ਵਿੱਚ ਇਹ ਅਫਵਾਹ ਵਾ। ਸੋ ਅਫਵਾਹਾਂ ਤੋਂ ਬਚੋ ਤੇ ਚੰਗੀ ਸਮਾਜ ਨੂੰ ਸੇਧ ਦੇਵੋ, ਪਿੰਡ ਦੇ ਵਿਕਾਸ ਵਾਲੇ ਪਾਸੇ ਧਿਆਨ ਦੇਵੋ, ਜੋ ਵੀ ਆਪਣੇ ਆਪ ਦੇ ਇਨਸਾਨੀਅਤ ਵਾਲੇ ਜਿਹੜੇ ਆਪਣੇ ਫਰਜ਼ ਆ, ਉਹਨਾਂ ਨੂੰ ਨਿਭਾਉਣ ਦੇ ਵਿੱਚ ਆਪਦਾ ਯੋਗਦਾਨ ਦੇਵੋ। ਤੇ ਸ਼ਰਾਰਤੀ ਇਹ ਜਿਹੜੀਆਂ ਗੱਲਾਂ ਕਰਨੀਆਂ, ਗੁੰਮਰਾਹਕੁੰਨ ਗੱਲਾਂ ਕਰਨੀਆਂ, ਉਹਨਾਂ ਦੇ ਵਿੱਚ ਆਪਾਂ ਆਪਦੀ ਐਨਰਜੀ ਨੂੰ ਨਾ ਵੇਸਟ ਕਰਦੇ ਹੋਏ ਆਪਾਂ ਸਰਬੱਤ ਦੇ ਭਲੇ ਦਾ ਕੰਮ ਕਰੀਏ, ਉਹ ਗੱਲ ਕਰੀਏ, ਪਿੰਡ ਦੇ ਵਿਕਾਸ ਦੀ ਗੱਲ ਕਰੀਏ, ਜ਼ਿਲ੍ਹੇ ਦੀ ਗੱਲ ਕਰੀਏ, ਲੋਕਾਂ ਦੀ ਆਪਾਂ ਭਲੇ ਦੀ ਗੱਲ ਕਰੀਏ। ਸੋ ਇੰਨਾ ਕਹਿੰਦਾ ਮੈਂ ਫੇਰ ਸਾਰੇ ਆਵਾਮ ਨੂੰ, ਸਾਡੇ ਬੁੱਘੀਪੁਰੇ ਦੇ ਵੀਰਾਂ ਨੂੰ ਤੇ ਉਹਨਾਂ ਨੂੰ ਮੈਂ ਇਹੀ ਬੇਨਤੀ ਕਰਾਂਗਾ ਕਿ ਤੁਸੀਂ ਇਹਨਾਂ ਗੁੰਮਰਾਹਕੁੰਨ ਗੱਲਾਂ ਦੇ ਵਿੱਚ ਨਾ ਆਵੋ। ਕੋਈ ਵੀ ਜੇ ਕੋਈ ਤੁਸੀਂ ਵੇਖਿਆ ਵਾ, ਤੱਥਾਂ ਦੇ ਆਧਾਰ ਤੇ ਵੇਖਿਆ, ਫੇਰ ਤੁਸੀਂ ਉਸ ਗੱਲ ਦੇ ਉੱਤੇ ਤੁਸੀਂ ਅਮਲ ਕਰੋ। ਐਵੇਂ ਸੁਣੀਆਂ ਸੁਣਾਈਆਂ ਗੱਲਾਂ ਕਰਕੇ ਅਨਾਉਂਸਮੈਂਟਾਂ ਨਾ ਕਰੋ। ਇੰਨੀਆਂ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ